ਆਪਾਂ ਪੂਰੇ ਪੰਜਾਬ 'ਚ ਘੁੰਮ ਰਹੇ ਤੇ ਪੰਜਾਬ 'ਚ ਘੁੰਮ ਕੇ ਜੋ ਮੈਂ ਮਹਿਸੂਸ ਕਰ ਰਿਹਾ, ਬੜਾ ਚੰਗਾ ਮਹਿਸੂਸ ਹੋ ਰਿਹਾ। ਆਪਣੇ ਸਾਰੇ ਜਵਾਨ ਚੜ੍ਹਦੀ ਕਲਾ 'ਚ ਨੇ ਔਰ ਸਾਰੇ ਵੈਸੇ ਤੇ ਬਹੁਤ ਗੁਰੂ ਦੇ ਨੇੜੇ ਨੇ, ਪਰ ਜੇ ਕਿਸੇ ਕਾਰਨ ਕੋਈ ਦੂਰ ਵੀ ਆ ਤੇ ਗੁਰੂ ਦੇ ਨੇੜੇ ਆਉਣਾ ਚਾਹੁੰਦਾ। ਤੇ ਆਪਣਾ ਤੇ ਇਹੋ ਹੀ ਸਾਰਿਆਂ ਨੂੰ ਸੰਦੇਸ਼ ਆ ਕਿ ਦੇਖੋ, ਗੁਰੂ ਦੇ ਨੇੜੇ ਆਈਏ, ਗੁਰੂ ਪੰਥ ਦੇ ਨੇੜੇ ਆਈਏ, ਗੁਰੂ ਵਾਲੇ ਬਣੀਏ ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਣੀ ਸਾਂਝ ਆ, ਇਤਫਾਕ ਆ, ਉਹਨੂੰ ਵਧਾਈਏ।
ਉਸ ਤੋਂ ਬਾਅਦ ਤੁਸੀਂ ਆਏ, ਉਹ ਸਾਰੀ ਜੇ ਪੂਰੇ ਘਟਨਾਕ੍ਰਮ ਨੂੰ ਦੇਖਿਆ ਜਾਵੇ ਪੈ ਗਿਆ, ਉਹਨੂੰ ਇੱਕ ਮੰਚ ਤੇ ਕਿਵੇਂ ਇਕੱਠਾ ਕਰੋਗੇ?
ਵੈਸੇ ਤਾਂ ਵੇਖੋ, ਸਿੱਖ ਇੱਕ ਮੰਚ ਤੇ ਹੀ ਆ। ਸਿੱਖ ਕੋਈ ਵੀ ਆ, ਕਿਤੇ ਵੀ ਆ, ਉਹ ਸਮਰਪਿਤ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਹੀ ਆ, ਉਹ ਕੋਈ ਵੀ ਹੋਵੇ। ਜਿਹੜੇ ਥੋੜ੍ਹੇ ਬਹੁਤੇ ਵੇਖੋ ਮਤਭੇਦ ਹੁੰਦੇ ਆ, ਇਹ ਮਿਸਲਾਂ ਦੇ ਵੇਲੇ ਵੀ, ਅੱਜ ਵੀ ਆ, ਹੋ ਸਕਦਾ ਅੱਗੇ ਵੀ ਰਹਿਣਗੇ, ਪਰ ਇਹ ਮਤਭੇਦ ਇੰਨੇ ਵੱਡੇ ਭੇਦ ਨਹੀਂ ਆ ਵੀ ਅਸੀਂ ਕਹੀਏ ਵੀ ਸਿੱਖ ਆਪਸ ਵਿੱਚ ਟੁੱਟ ਗਏ ਜਾਂ ਪਾੜ ਗਏ। ਆਖਰ ਸਿੱਖਾਂ ਦੇ ਲਈ ਸਰਵਉੱਚ ਸ੍ਰੀ ਅਕਾਲ ਤਖ਼ਤ ਸਾਹਿਬ, ਗੁਰੂ ਖਾਲਸਾ ਪੰਥ, ਉੱਥੇ ਫਿਰ ਸਿੱਖ ਇਕੱਠੇ ਹੋ ਜਾਂਦੇ ਆ, ਕੋਈ ਮਸਲਾ ਹੀ ਨਹੀਂ ਹੈਗਾ।
ਬਦਨਾਮ ਕੀਤਾ ਜਾ ਰਿਹਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਪੈਸਾ ਖਾਇਆ ਜਾ ਰਿਹਾ, ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ।
ਸੱਚੇ ਪਾਤਸ਼ਾਹ ਨੇ ਕਰਨਾ, ਆਪਾਂ ਉੱਦਮ ਕਰਨਾ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਧਾਰਮਿਕ ਸੰਸਥਾ, ਬੜੇ ਕੁਰਬਾਨੀਆਂ ਤੇ ਸ਼ਹਾਦਤਾਂ ਤੋਂ ਬਾਅਦ ਬਣੀ ਆ। ਇਹਦਾ ਜਿਹੜਾ ਔਰਾ ਕਾਇਮ ਰਹਿਣਾ ਬੜਾ ਜ਼ਰੂਰੀ ਹੈ। ਔਰ ਇਹ ਨਹੀਂ ਆ, ਅੱਜ ਵੀ ਜਿਹੜੇ ਪ੍ਰਬੰਧ ਆ ਐਸਜੀਪੀਸੀ ਦੇ ਬੜੇ ਚੰਗੇ ਆ, ਬੜੇ ਸਾਰਥਕ ਆ, ਠੀਕ ਆ। ਇੱਕ ਬਿਰਤਾਂਤ ਸਿਰਜਿਆ ਜਾਂਦਾ, ਉਹ ਬਿਰਤਾਂਤ ਕਦੀ ਪੰਜਾਬ ਦੇ ਖਿਲਾਫ, ਕਦੀ ਪੰਜਾਬ ਦੀ ਜਵਾਨੀ ਦੇ ਖਿਲਾਫ, ਕਦੀ ਐਸਜੀਪੀਸੀ ਦੇ ਖਿਲਾਫ ਬਿਰਤਾਂਤ ਘੜੇ ਜਾਂਦੇ ਆ ਔਰ ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾਂਦੀ। ਪਰ ਜੋ ਮੈਂ ਮਹਿਸੂਸ ਕਰਦਾ, ਜਿਹੜੀ ਸੰਸਥਾ ਸ਼ਹਾਦਤਾਂ ਦੇ ਨਾਲ ਬਣੀ ਹੋਵੇ, ਉਹਦੇ ਖਿਲਾਫ ਕੋਈ ਬਿਰਤਾਂਤ ਚੱਲਣਾ ਨਹੀਂ। ਔਰ ਇਹ ਜਿਹੜੀ ਸੰਸਥਾ ਵਾ, ਹੋਰ ਪਹਿਲਾਂ ਹੀ ਤਗੜੀ ਆ, ਆਉਣ ਵਾਲੇ ਸਮੇਂ ਤੇ ਹੋਰ ਤਗੜੀ ਹੋ ਕੇ ਨਿਕਲੂਗੀ। ਇਹਦੇ ਜਿਹੜੇ ਕਾਰਜ ਖੇਤਰ ਆ, ਉਹ ਵੱਡੇ ਆਪਾਂ ਸਾਰੇ ਜਾਣਦੇ ਆ, ਵੱਡੇ ਪ੍ਰਬੰਧ ਆ, ਫਿਰ ਹੋਰ ਕਈ ਖੇਤਰ ਆ ਇਹਦੇ। ਤੋ ਐਸਜੀਪੀਸੀ ਦਾ ਚੜ੍ਹਦੀ ਕਲਾ 'ਚ ਰਹਿਣਾ ਜ਼ਰੂਰੀ ਆ। ਹਾਂ, ਇਹ ਠੀਕ ਆ, ਜਿਵੇਂ ਮੈਂ ਹੋਲੇ ਮਹੱਲੇ ਤੇ ਵੀ ਇਹ ਗੱਲ ਕੀਤੀ ਭਈ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੋਈ ਤੇ ਅੱਜ ਪੰਜਾਬ ਦੇ ਬਾਰਡਰ ਤੇ ਖੜ੍ਹ ਗਈ। ਇਹਦੇ 'ਚ ਆਪਾਂ ਮੁਨਕਰ ਨਹੀਂ ਹੋ ਸਕਦੇ, ਪਰ ਗੁਰੂ ਖਾਲਸਾ ਪੰਥ ਸਮਰੱਥ ਆ, ਉਹ ਇਹਨੂੰ ਰੋਕੂਗਾ। ਕੋਈ ਵੀ ਐਸਜੀਪੀਸੀ ਨੂੰ ਕਮਜ਼ੋਰ ਕਰਨ ਦੀ ਗੱਲ ਕਰੇ, ਇਹ ਕਮਜ਼ੋਰ ਨਹੀਂ ਹੋਣੀ। ਸਮੁੱਚਾ ਮੈਂ ਹੁਣ ਪੰਜਾਬ 'ਚ ਘੁੰਮ ਕੇ ਦੇਖ ਹੀ ਰਿਹਾ, ਹਰ ਸਿੱਖ ਚਾਹੁੰਦਾ ਵਾ ਕਿ ਸਾਡੀਆਂ ਮਾਂ ਸੰਸਥਾਵਾਂ ਵਾ, ਇਹ ਤਗੜੀਆਂ ਹੋਣ, ਹੋ ਜਾਣਗੀਆਂ, ਕੋਈ ਵੱਡੀ ਗੱਲ ਨਹੀਂ। ਬਾਕੀ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਥੋੜ੍ਹੀਆਂ ਹੁੰਦੀਆਂ, ਕੋਈ ਇਹ ਨਹੀਂ ਵੀ ਨਹੀਂ ਹੁੰਦੀਆਂ। ਪਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਆਪਾਂ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਮੁਤਾਬਕ ਚੱਲਾਂਗੇ ਤੇ ਫਿਰ ਹਮੇਸ਼ਾ ਹੀ ਗੁਰੂ ਸਾਹਿਬ ਸਾਡੇ ਅੰਗ ਸੰਗ ਔਰ ਐਸਜੀਪੀਸੀ ਤੇ ਹਮੇਸ਼ਾ ਹੀ ਗੁਰਮਤਿ ਅਸੂਲਾਂ ਨੂੰ ਜਿਹੜੀ ਪ੍ਰਣਾਈ ਹੋਈ। ਤੋ ਵੈਸੇ ਤੇ ਇਹ ਬਹੁਤਾ ਦਿਖਾਵਾ ਹੀ ਆ, ਮੇਰਾ ਜ਼ਿੰਦਗੀ ਦਾ ਤਜਰਬਾ। ਮੈਂ ਇੱਕ ਵਾਰੀ ਬਾਰਡਰ ਤੇ ਪਿੰਡ ਆ ਮਾਵਾ, ਉੱਥੋਂ 4 ਤੇ 6 ਸਾਲਾਂ ਦੇ ਤੇ ਦੋ ਬੱਚੇ ਲਿਆਂਦੇ, ਗੁਰਨੂਰ ਤੇ ਜਸਪ੍ਰੀਤ ਸਿੰਘ। ਮਾਤਾ ਦੇ ਡੈਥ ਹੋ ਗਈ, ਪਿਓ ਥੋੜਾ ਨਸ਼ੇ ਕਰਦਾ ਸੀ, ਦਾਦੀ ਨੇ ਭੇਜ ਤੇ ਬਾਅਦ 'ਚ ਦਾਦੀ ਵੀ ਚੜਾਈ ਕਰ ਗਈ। ਉਹ 1.5 ਕੁ ਸਾਲ ਮੇਰੇ ਕੋਲ ਬੱਚੇ ਰਹੇ, ਉਹਨਾਂ ਦੀ ਤਾਈ ਲੈ ਗਈ ਵਾਪਸ। ਉਹ ਥੋੜਾ ਜਿਹਾ ਪ੍ਰਭਾਵ ਚ ਆ ਗਏ, ਬੱਚਿਆਂ ਨੂੰ ਦੂਜੇ ਪ੍ਰਭਾਵ ਚ। ਪਰ 6 ਮਹੀਨਿਆਂ ਬਾਅਦ ਉਹਨਾਂ ਸਕੂਲੇ ਪੜ੍ਹਨ ਹੀ ਨਹੀਂ ਪਾਇਆ। ਮੈਨੂੰ ਕਿਸੇ ਗੁਆਂਢੀ ਦਾ ਫੋਨ ਆਇਆ, ਬੱਚੇ ਪੜ੍ਹ ਨਹੀਂ ਰਹੇ, ਮੈਂ ਦੁਬਾਰਾ ਲੈਣ ਤੇ, ਭਾਵੇਂ ਕਿ ਉਹਨਾਂ ਦੇ ਕਿਸੇ ਪ੍ਰਭਾਵ 'ਚ ਕੇਸ ਕਤਲ ਕਰ ਦਿੱਤੇ ਗਏ। ਜਦੋਂ ਦੁਬਾਰਾ ਲਿਆਂਦੇ, ਮੈਂ ਬੱਚਿਆਂ ਨੂੰ ਪੁੱਛਿਆ ਸਕੂਲੇ ਪਾਇਆ? ਕਹਿੰਦੇ ਨਹੀਂ। ਮੈਂ ਕਿਹਾ, ਤੁਹਾਨੂੰ ਉਹਨਾਂ ਨੇ ਕੀ ਦਿੱਤਾ? ਕਹਿੰਦੇ ਇੱਕ ਕਾਪੀ ਤੇ ਇੱਕ ਪੈਨਸਲ। ਐਡੀ ਵੱਡੀ ਗੱਲ ਵੀ ਨਹੀਂ ਆ। ਹਾਂ, ਮੈਂ ਇਹ ਮਹਿਸੂਸ ਕਰਦਾ ਜੋ ਸੱਚੇ ਪਾਤਸ਼ਾਹ ਦਾ ਸਿਧਾਂਤ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਗੁਰਬਾਣੀ ਦਾ ਬਚਨ ਆ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਕੱਲੀ ਐਸਜੀਪੀਸੀ ਨਹੀਂ, ਸਾਨੂੰ ਸਾਰੇ ਸਿੱਖਾਂ ਨੂੰ ਆਪਣੇ ਦਸਵੰਧ ਦੀ ਵਰਤੋਂ ਗਰੀਬ ਸਿੱਖਾਂ ਤੇ ਕਰਨੀ ਚਾਹੀਦੀ ਹੈ, ਉਹਨਾਂ ਦਾ ਭਲਾ ਕਰਨਾ ਚਾਹੀਦਾ। ਹੋਰ ਵੀ ਜੇ ਕੋਈ ਲੋੜਵੰਦ ਹੈਗਾ, ਹੋਰ ਵੀ, ਕਿਉਂਕਿ ਸਿੱਖ ਕਿਸੇ ਨਾਲ ਮੇਰ ਤੇਰ ਨਹੀਂ ਕਰਦਾ, ਵਿਤਕਰਾ ਨਹੀਂ ਕਰਦਾ। ਅਸੀਂ ਕਹਿੰਦੇ ਹਾਂ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਤਾਂ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ, ਕਿਉਂ ਨਹੀਂ ਕਰਨੀ ਚਾਹੀਦੀ?